ਵੱਡੀ ਖਬਰ ਲੈ ਕੇ ਹਾਜ਼ਰ ਹੋਇਆ। ਦੱਸੀਏ ਕਿ DIG ਹਰਚਰਨ ਸਿੰਘ ਭੁੱਲਰ ਦੀ ਇਹ ਪਹਿਲੀ ਤਸਵੀਰ ਹੈ, ਮੈਡੀਕਲ ਕਰਵਾਇਆ ਗਿਆ ਤੇ ਉੱਥੇ ਹੀ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਕੋਈ ਵੱਡਾ ਖੁਲਾਸਾ ਹੋ ਸਕਦਾ, ਸਭ ਤੋਂ ਵੱਡੀ ਖਬਰ ਹੈ। ਤੇ ਕੱਲ ਰਿਸ਼ਵਤ ਮਾਮਲੇ ਦੇ ਵਿੱਚ DIG ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਉੱਥੇ ਹੀ ਗੱਲ ਕਰੀਏ ਤਾਂ ਕੱਲ ਸੀਬੀਆਈ ਨੇ ਰੇਡ ਮਾਰੀ ਤੇ ਜਿਸ ਦੇ ਦੌਰਾਨ ਰੇਡ ਤੋਂ ਬਾਅਦ ਦੱਸਿਆ ਗਿਆ ਕਿ ਉਹਨਾਂ ਨੂੰ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਇੱਕ ਕਾਰੋਬਾਰੀ ਤੋਂ ਜਿਹੜਾ ਕਿ ਅੱਠ ਲੱਖ ਮਹੀਨੇ ਦਾ ਮੰਗਿਆ ਜਾ ਰਿਹਾ ਸੀ, ਤੇ ਜਿਸ ਦੇ ਦੌਰਾਨ ਇਹ ਜਿਹੜੀ ਕਿ ਸ਼ਿਕਾਇਤ ਸੀਬੀਆਈ ਤੱਕ ਪਹੁੰਚੀ ਤੇ ਉੱਥੇ ਹੀ ਸੀਬੀਆਈ ਨੇ ਟਰੈਪ ਲਗਾ ਕੇ ਜਿਹੜਾ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਹੁਣ DIG ਹਰਚਰਨ ਸਿੰਘ ਭੁੱਲਰ ਦੀ ਇਹ ਪਹਿਲੀ ਤਸਵੀਰ ਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਨੇ ਮੂੰਹ ਦੇ ਉੱਤੇ ਰੁਮਾਲ ਬੰਨਿਆ ਹੋਇਆ ਹੈ ਤੇ ਉਹਨਾਂ ਨੇ ਮੀਡੀਆ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਤੇ ਕੱਲ ਜਿਹੜੀ ਕਿ ਕਈ ਜਿਹੜੀਆਂ ਚੀਜ਼ਾਂ ਕਿ ਉੱਥੋਂ ਬਰਾਮਦ ਵੀ ਹੋਈਆਂ, ਵੱਧ ਗਿਣਤੀ ਦੇ ਵਿੱਚ ਸੋਨਾ ਬਰਾਮਦ ਕੀਤਾ ਗਿਆ, ਤਾਂ ਕਾਫੀ ਕਰੋੜਾਂ ਰੁਪਏ ਦੇ ਜਿਹੜੇ ਕਿ ਦੱਸਿਆ ਗਿਆ ਹੈ ਕਿ ਉਹ ਪੈਸੇ ਵੀ ਬਰਾਮਦ ਹੋਏ ਨੇ। ਤੇ ਉੱਥੇ ਹੀ ਜਿਹੜੀ ਕਿ ਨੋਟਾਂ ਵਾਲੀ ਮਸ਼ੀਨ ਤੱਕ ਮੰਗਾਈ ਗਈ। ਤੇ ਹੁਣ DIG ਹਰਚਰਨ ਸਿੰਘ ਭੁੱਲਰ ਨੂੰ ਲੈ ਕੇ ਜਿਹੜਾ ਕਿ ਅੱਜ ਮੈਡੀਕਲ ਸਵੇਰੇ ਸੀਬੀਆਈ ਦੇ ਵੱਲੋਂ ਕਰਵਾਇਆ ਗਿਆ ਤੇ ਦੂਜੇ ਪਾਸੇ ਅੱਜ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ, ਜਿਸ ਤੋਂ ਬਾਅਦ ਕੋਈ ਵੱਡਾ ਖੁਲਾਸਾ ਹੋਰ ਵੀ ਹੋ ਸਕਦਾ ਹੈ। ਹਾਲਾਂਕਿ ਦੂਜੇ ਪਾਸੇ ਉੱਥੇ ਹੀ ਸੀਬੀਆਈ ਰਿਮਾਂਡ ਵੀ ਮੰਗੇਗੀ। ਕੱਲ ਰਿਸ਼ਵਤ ਮਾਮਲੇ ਦੇ ਵਿੱਚ DIG ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਉੱਥੇ ਹੀ ਗੱਲ ਕਰੀਏ ਤਾਂ ਕੱਲ ਸੀਬੀਆਈ ਨੇ ਰੇਡ ਮਾਰੀ ਤੇ ਜਿਸ ਦੇ ਦੌਰਾਨ ਰੇਡ ਤੋਂ ਬਾਅਦ ਦੱਸਿਆ ਗਿਆ ਕਿ ਉਹਨਾਂ ਨੂੰ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਇੱਕ ਕਾਰੋਬਾਰੀ ਤੋਂ ਜਿਹੜਾ ਕਿ ਅੱਠ ਲੱਖ ਮਹੀਨੇ ਦਾ ਮੰਗਿਆ ਜਾ ਰਿਹਾ ਸੀ, ਤੇ ਜਿਸ ਦੇ ਦੌਰਾਨ ਇਹ ਜਿਹੜੀ ਕਿ ਸ਼ਿਕਾਇਤ ਸੀਬੀਆਈ ਤੱਕ ਪਹੁੰਚੀ ਤੇ ਉੱਥੇ ਹੀ ਸੀਬੀਆਈ ਨੇ ਟਰੈਪ ਲਗਾ ਕੇ ਜਿਹੜਾ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਹੁਣ DIG ਹਰਚਰਨ ਸਿੰਘ ਭੁੱਲਰ ਦੀ ਇਹ ਪਹਿਲੀ ਤਸਵੀਰ ਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਨੇ ਮੂੰਹ ਦੇ ਉੱਤੇ ਰੁਮਾਲ ਬੰਨਿਆ ਹੋਇਆ ਹੈ ਤੇ ਉਹਨਾਂ ਨੇ ਮੀਡੀਆ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਤੇ ਕੱਲ ਜਿਹੜੀ ਕਿ ਕਈ ਜਿਹੜੀਆਂ ਚੀਜ਼ਾਂ ਕਿ ਉੱਥੋਂ ਬਰਾਮਦ ਵੀ ਹੋਈਆਂ, ਵੱਧ ਗਿਣਤੀ ਦੇ ਵਿੱਚ ਸੋਨਾ ਬਰਾਮਦ ਕੀਤਾ ਗਿਆ, ਤਾਂ ਕਾਫੀ ਕਰੋੜਾਂ ਰੁਪਏ ਦੇ ਜਿਹੜੇ ਕਿ ਦੱਸਿਆ ਗਿਆ ਹੈ ਕਿ ਉਹ ਪੈਸੇ ਵੀ ਬਰਾਮਦ ਹੋਏ ਨੇ। ਤੇ ਉੱਥੇ ਹੀ ਜਿਹੜੀ ਕਿ ਨੋਟਾਂ ਵਾਲੀ ਮਸ਼ੀਨ ਤੱਕ ਮੰਗਾਈ ਗਈ। ਤੇ ਹੁਣ DIG ਹਰਚਰਨ ਸਿੰਘ ਭੁੱਲਰ ਨੂੰ ਲੈ ਕੇ ਜਿਹੜਾ ਕਿ ਅੱਜ ਮੈਡੀਕਲ ਸਵੇਰੇ ਸੀਬੀਆਈ ਦੇ ਵੱਲੋਂ ਕਰਵਾਇਆ ਗਿਆ ਤੇ ਦੂਜੇ ਪਾਸੇ ਅੱਜ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ, ਜਿਸ ਤੋਂ ਬਾਅਦ ਕੋਈ ਵੱਡਾ ਖੁਲਾਸਾ ਹੋਰ ਵੀ ਹੋ ਸਕਦਾ ਹੈ। ਹਾਲਾਂਕਿ ਦੂਜੇ ਪਾਸੇ ਉੱਥੇ ਹੀ ਸੀਬੀਆਈ ਰਿਮਾਂਡ ਵੀ ਮੰਗੇਗੀ। ਕੱਲ ਰਿਸ਼ਵਤ ਮਾਮਲੇ ਦੇ ਵਿੱਚ DIG ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਉੱਥੇ ਹੀ ਗੱਲ ਕਰੀਏ ਤਾਂ ਕੱਲ ਸੀਬੀਆਈ ਨੇ ਰੇਡ ਮਾਰੀ ਤੇ ਜਿਸ ਦੇ ਦੌਰਾਨ ਰੇਡ ਤੋਂ ਬਾਅਦ ਦੱਸਿਆ ਗਿਆ ਕਿ ਉਹਨਾਂ ਨੂੰ ਰਿਸ਼ਵਤ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਇੱਕ ਕਾਰੋਬਾਰੀ ਤੋਂ ਜਿਹੜਾ ਕਿ ਅੱਠ ਲੱਖ ਮਹੀਨੇ ਦਾ ਮੰਗਿਆ ਜਾ ਰਿਹਾ ਸੀ ਤੇ ਜਿਸ ਦੇ ਦੌਰਾਨ ਇਹ ਜਿਹੜੀ ਕਿ ਸ਼ਿਕਾਇਤ ਸੀਬੀਆਈ ਤੱਕ ਪਹੁੰਚੀ ਤੇ ਉੱਥੇ ਹੀ ਸੀਬੀਆਈ ਨੇ ਟਰੈਪ ਲਗਾ ਕੇ ਜਿਹੜਾ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਹੁਣ DIG ਹਰਚਰਨ ਸਿੰਘ ਭੁੱਲਰ ਦੀ ਇਹ ਪਹਿਲੀ ਤਸਵੀਰ ਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਨੇ ਮੂੰਹ ਦੇ ਉੱਤੇ ਰੁਮਾਲ ਬੰਨਿਆ ਹੋਇਆ ਹੈ ਤੇ ਉਹਨਾਂ ਨੇ ਮੀਡੀਆ ਦੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਤੇ ਕੱਲ ਜਿਹੜੀ ਕਿ ਕਈ ਜਿਹੜੀਆਂ ਚੀਜ਼ਾਂ ਕਿ ਉੱਥੋਂ ਬਰਾਮਦ ਵੀ ਹੋਈਆਂ, ਵੱਧ ਗਿਣਤੀ ਦੇ ਵਿੱਚ ਸੋਨਾ ਬਰਾਮਦ ਕੀਤਾ ਗਿਆ, ਤਾਂ ਕਾਫੀ ਕਰੋੜਾਂ ਰੁਪਏ ਦੇ ਜਿਹੜੇ ਕਿ ਦੱਸਿਆ ਗਿਆ ਹੈ ਕਿ ਉਹ ਪੈਸੇ ਵੀ ਬਰਾਮਦ ਹੋਏ ਨੇ। ਤੇ ਉੱਥੇ ਹੀ ਜਿਹੜੀ ਕਿ ਨੋਟਾਂ ਵਾਲੀ ਮਸ਼ੀਨ ਤੱਕ ਮੰਗਾਈ ਗਈ। ਤੇ ਹੁਣ DIG ਹਰਚਰਨ ਸਿੰਘ ਭੁੱਲਰ ਨੂੰ ਲੈ ਕੇ ਜਿਹੜਾ ਕਿ ਅੱਜ ਮੈਡੀਕਲ ਸਵੇਰੇ ਸੀਬੀਆਈ ਦੇ ਵੱਲੋਂ ਕਰਵਾਇਆ ਗਿਆ ਤੇ ਦੂਜੇ ਪਾਸੇ ਅੱਜ ਕੋਰਟ ਦੇ ਵਿੱਚ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ, ਜਿਸ ਤੋਂ ਬਾਅਦ ਕੋਈ ਵੱਡਾ ਖੁਲਾਸਾ ਹੋਰ ਵੀ ਹੋ ਸਕਦਾ ਹੈ। ਹਾਲਾਂਕਿ ਦੂਜੇ ਪਾਸੇ ਉੱਥੇ ਹੀ ਸੀਬੀਆਈ ਰਿਮਾਂਡ ਵੀ ਮੰਗੇਗੀ।